ਇਹ ਮਲ ਮੂਤਰ ਦਾ ਜਿਹੜਾ ਪਾਣੀ ਪਾਇਆ ਜਾਂਦਾ, ਉਹ ਤਾਂ ਇੰਨਾ ਪੈਣਾ ਚਾਹੀਦਾ ਤੇ ਡੇਰੇ ਦੀ ਜਿਹੜੀ ਉਹ ਜ਼ਿੰਮੇਵਾਰੀ ਬਣਦੀ ਹੈ ਨਾ। ਇਸ ਕਰਕੇ ਉਹ ਫੈਕਟਰੀਆਂ ਵਾਲੀ ਗੱਲ ਜਿਹੜੀ ਆ, ਉਹ ਵੀ ਬੜੀ ਖਤਰਨਾਕ ਹੈ। ਹੁਣ ਰਾਜਸਥਾਨ ਵਾਲੇ ਰੋਂਦੇ ਨੇ ਮੇਰੇ ਕੋਲੇ ਰੋਜ਼ ਆ, ਸੰਦੀਪ ਸਿੰਘ ਮੈਂ ਨਾਂ ਲਵਾਂਗਾ, ਜਿਹੜੇ ਕਿ ਸਾਡੇ ਨਾਲ ਚੱਲਦੇ ਨੇ, ਕਿਸਾਨ ਜਥੇਬੰਦੀ ਤੋਂ ਨੇ। ਹੁਣ ਗਿਆਰਾਂ ਤਰੀਕ ਨੂੰ ਸਾਡੀ ਉੱਥੇ ਗੰਗਾ ਨਗਰ ਰੈਲੀ ਆ ਤੇ ਉਸ ਸਟੇਜ ਤੋਂ ਵੀ ਇਹ ਗੱਲ ਜਿਹੜੀ ਆ ਭਾਈ ਵੀ ਉਹ ਮਤਾ ਤਿਆਰ ਕਰ ਰਹੇ ਨੇ ਜਿਹੜਾ ਪਾ ਕੇ ਰਾਜਸਥਾਨ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਤੇ ਡੇਰਿਆਂ ਨੂੰ ਵੀ ਉੱਥੋਂ ਉਹ ਤਿਆਰੀ ਕਰ ਰਹੇ ਨੇ ਭੇਜਣ ਦੀ। ਸੋ ਇਹ ਜਿਹੜਾ ਪਾਣੀ ਡੇਰੇ ਵੱਲੋਂ, ਧਾਰਮਿਕ ਡੇਰੇ ਵੱਲੋਂ ਜਿਹੜਾ ਦਰਿਆ ਦੇ ਵਿੱਚ ਇਹ ਗੰਦਾ ਪਾਣੀ ਪਾਇਆ ਜਾ ਰਿਹਾ, ਇਹਦੀ ਇੱਕ ਬਹੁਤ ਹੀ ਮਤਲਬ ਕਿ ਸਾਡੇ ਵਾਸਤੇ ਇੱਕ ਨਮੋਸ਼ੀ ਵਾਲੀ ਗੱਲ ਹੈ ਤੇ ਇਹ ਉਹਨਾਂ ਦੀ ਇੱਕ ਜ਼ਿੰਮੇਵਾਰੀ ਇਹਦਾ ਪਾਣੀ ਤੁਸੀਂ ਕਿਸੇ ਨੂੰ ਪੁੱਛ ਲਓ, ਜਿਹੜੇ ਉੱਥੋਂ ਦੇ ਇਲਾਕੇ ਦੇ ਰਹਿਣ ਵਾਲੇ ਨੇ, ਕਿਸੇ ਤੋਂ ਤੁਹਾਡੇ ਆਪਣੇ ਸੋਰਸ ਨੇ, ਪੁੱਛ ਲਿਓ ਵੀ ਜਿਹੜਾ ਡੇਰਾ ਬਿਆਸ ਹੈ, ਏਡੇ ਵੱਡੇ ਮਤਲਬ ਕਿ ਉਹ ਖਲਾਰ ਵਿੱਚ ਹੈ, ਕੀ ਉਹਦਾ ਪਾਣੀ ਜਿਹੜਾ ਸੀਵਰੇਜ ਦਾ ਪਾਣੀ ਦਾ ਕਿਤੇ ਨਿਕਾਸ ਹੈਗਾ?
ਜਿਸ ਤਰ੍ਹਾਂ ਜੀ।
ਤੁਹਾਡੇ ਛੋਟੇ ਛੋਟੇ ਆਪਣੇ ਸ਼ਹਿਰ ਨੇ, ਛੋਟੇ ਕਸਬੇ ਨੇ, ਆਮ ਪਿੰਡਾਂ ਦੇ ਵੀ ਹੁਣ ਤਾਂ ਜਿਹੜੇ ਨੇ ਉਹ ਵੀ ਨਾਲੇ ਬਣੇ ਹੋਏ ਨੇ, ਵੀ ਇਸ ਡੇਰੇ ਦਾ ਜਿਹੜਾ ਹੈਗਾ ਸੀਵਰੇਜ ਦਾ ਪਾਣੀ, ਉਹਦਾ ਕਿਤੇ ਨਿਕਾਸ ਹੈਗਾ? ਜੇ ਨਿਕਾਸ ਹੋਵੇ ਤਾਂ ਮੈਂ ਦੇਖਦਾ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦਾ, ਗੱਡੀਆਂ ਤੇ ਤੁਹਾਨੂੰ ਮੈਂ ਲੈ ਜਾਵਾਂਗਾ ਤੇ ਤੁਹਾਨੂੰ ਸਾਰਾ ਉੱਥੇ ਮੌਕਾ ਵਿਖਾ ਦੇਣਾ। ਇਸ ਟਾਈਮ ਤੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਜਿਹੜਾ ਹੈ, ਇਹ ਕੀ ਕਰਦੇ ਨੇ, ਇਸ ਤਰ੍ਹਾਂ ਹੋਇਆ ਇਹ ਮੈਂ ਉੱਤੇ ਨਹੀਂ ਅੱਜ ਬੋਲਣਾ। ਉਹ ਕਿਉਂਕਿ ਡੇਰੇ ਦੇ ਅੰਦਰ ਇੱਕ ਇਮਾਰਤ ਬਣੀ ਹੈ ਜਿੱਥੇ ਕੋਈ ਰਸਤਾ ਹੀ ਨਹੀਂ, ਜਿੱਥੇ ਕੋਈ ਬਾਹਰੋਂ ਬੰਦਾ ਹੀ ਨਹੀਂ ਜਾ ਸਕਦਾ, ਕੇਵਲ ਡੇਰੇ ਦੇ ਸ਼ਰਧਾਲੂ ਹੀ ਉੱਥੇ ਰਹਿੰਦੇ ਨੇ। ਉਹ ਤੇ ਡੇਰੇ ਵਾਲਿਆਂ ਦੀ ਇੱਕ ਇਮਾਰਤ ਆ, ਉਹ ਕਾਹਦੀ ਸੈਟਲਮੈਂਟ ਹੈ? ਅਰਦਾਸ ਤੇ ਕਿਤੇ ਵੀ ਗੁਰਦੁਆਰਾ ਬਣਾ ਕੇ, ਪਰ ਜਿਹੜੀਆਂ ਗਲੀਆਂ ਜਾਂਦੀਆਂ ਸੀ ਉਹ ਪਿੰਡ ਸੀ, ਪਿੰਡ ਦਾ ਗੁਰਦੁਆਰਾ ਸੀ ਨਾ, ਤੇ ਉਹਨੂੰ ਜਿਹੜੇ ਰਸਤੇ ਜਾਂਦੇ ਸੀ ਉਹ ਤਾਂ ਸਾਰੇ ਬੰਦ ਨੇ, ਤੇ ਇਸ ਕਰਕੇ ਉਹਨੂੰ ਗੁਰਦੁਆਰਾ ਨਹੀਂ ਕਿਹਾ ਜਾਵੇਗਾ। ਫਿਰ ਜਿਹੜਾ ਇੱਕ ਤੁਹਾਨੂੰ ਹੋਰ ਵੀ ਦੱਸ ਦਿਆਂ ਗੁਰਦੁਆਰੇ ਦਾ, ਅੱਠ ਕਨਾਲ ਚੌਦਾਂ ਮਰਲੇ ਰਕਬਾ ਉੱਨੀ ਵੀਹ ਮਈ ਉੱਨੀ ਸੌ ਬੱਤੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਰਜਿਸਟਰੀ ਹੁੰਦੀ ਆ, ਸੰਤਾ ਸਿੰਘ ਉਹ ਰਜਿਸਟਰੀ ਕਰਕੇ ਦਿੰਦਾ। ਉਹ ਗੁਰਦੁਆਰਾ ਖਸਰਾ ਨੰਬਰ ਚਾਰ ਸੌ ਅਠਾਨਵੇਂ ਪਿੰਡ ਵੜੈਚ ਦਾ ਚੱਲਿਆ ਆ ਰਿਹਾ ਸੀ ਉੱਨੀ ਸੌ ਸਤੱਤਰ ਅਠੱਤਰ ਤੱਕ। ਲੇਕਿਨ ਉੱਨੀ ਸੌ ਪਚਾਸੀ ਚ ਆ ਕੇ ਤੇ ਇਹਨਾਂ ਨੇ ਕੀ ਕੀਤਾ ਕਿ ਨਵਾਂ ਪਿੰਡ ਇੱਕ ਕ੍ਰੀਏਟ ਕੀਤਾ, ਜਿਹਦਾ ਨਾਂ ਰੱਖਿਆ ਡੇਰਾ ਬਾਬਾ ਜੈਮਲ ਸਿੰਘ। ਡੇਰਾ ਬਾਬਾ ਜੈਮਲ ਸਿੰਘ ਜਦੋਂ ਨਵਾਂ ਪਿੰਡ ਤਿਆਰ ਕੀਤਾ ਗਿਆ ਕਾਗਜ਼ਾਂ ਦੇ ਵਿੱਚ, ਤੇ ਉਸ ਟਾਈਮ ਦੇ ਉੱਤੇ ਕੁਝ ਜ਼ਮੀਨ ਵੜੈਚ ਪਿੰਡ ਦੀ ਤੇ ਕੁਝ ਬਾਲਸਰਾਏ ਦੀ, ਕੁੱਲ ਰਕਬਾ ਬੱਤੀ ਸੌ ਤਿੰਨ ਕਨਾਲ ਦਸ ਮਰਲੇ। ਉਹ ਪੰਚਾਇਤ ਦੋਵਾਂ ਪੰਚਾਇਤਾਂ ਦਾ ਰਕਬਾ ਹੈ ਤੇ ਉਹ ਇੱਕੋ ਹੀ ਪਿੰਡ ਨੂੰ, ਇਸ ਪਿੰਡ ਨੂੰ ਨਵਾਂ ਪਿੰਡ ਜਿਹੜਾ ਬਣਾਇਆ ਗਿਆ ਇਹਨੂੰ ਦਿੱਤਾ ਗਿਆ। ਤੇ ਜਿਹੜਾ ਉਹ ਗੁਰਦੁਆਰਾ ਸਾਹਿਬ ਦਾ ਜਿਹੜਾ ਗੁਰ ਅੱਠ ਕਨਾਲ ਚੌਦਾਂ ਮਰਲੇ ਰਕਬਾ ਜਿਹੜਾ ਸਰਦਾਰ ਸੰਤਾ ਸਿੰਘ ਦਿੰਦਾ।
ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਰਜਿਸਟਰੀ ਕਰਾਉਂਦਾ ਹੈ ਤੇ ਉਹ ਉਹਦੇ ਵਿੱਚ ਹੀ ਉਹਨਾਂ ਨੇ ਉਹ ਜਜ਼ਬ ਕਰ ਲਿਆ। ਸੋ ਇਸ ਤਰੀਕੇ ਦੇ ਨਾਲ ਜਿਹੜੀਆਂ ਜ਼ਮੀਨਾਂ, ਤੁਸੀਂ ਸਵਾਲ ਕੀਤਾ ਹੈ ਕਿ ਸਹਿਮਤੀ ਨਾਲ ਕੋਈ ਨਹੀਂ। ਹੁਣ ਆਪਾਂ ਦੋ ਭਰਾ ਆ ਤੇ ਜ਼ਮੀਨ ਜਿਹੜੀ ਆ ਉਹਨਾਂ ਨੂੰ ਦੇ ਦਿੱਤੀ, ਉਹ ਵੀ ਬੜੇ ਲਾਲਚਾਂ ਦੇ ਨਾਲ ਕਿ ਦੇ ਦਿੱਤੀ ਤੇ ਖਰੀਦੀ, ਤੇ ਫਿਰ ਉਹਦੇ ਚੋਂ ਤੀਹ ਫੁੱਟ ਮਿੱਟੀ ਪੁੱਟੀ ਜਾਂਦੀ ਆ। ਤੀਹ ਫੁੱਟ ਮਿੱਟੀ ਜਦੋਂ ਪੁੱਟ ਲਈ, ਮੈਂ ਜ਼ਮੀਨ ਉਹਨਾਂ ਨੂੰ ਦੇਤੀ, ਮੇਰੀ ਜ਼ਮੀਨ ਚੋਂ ਤੀਹ ਫੁੱਟ ਮਿੱਟੀ ਪੁੱਟੀ ਗਈ, ਅੱਗੇ ਅਮਰੀਕ ਸਿੰਘ ਦੀ ਜ਼ਮੀਨ ਆ ਗਈ, ਤੇ ਅਮਰੀਕ ਸਿੰਘ ਕੀ ਕਰੇਗਾ? ਉਹ ਤੀਹ ਫੁੱਟ ਉੱਤੋਂ ਪਾਣੀ ਡਿੱਗੇਗਾ, ਉਹਦੀ ਜ਼ਮੀਨ ਖੁਰ ਰਹੀ ਹੈ। ਇਸੇ ਤਰ੍ਹਾਂ ਮਕਾਨ ਖਰੀਦ ਰਹੇ ਨੇ, ਇਸੇ ਤਰ੍ਹਾਂ ਉਹਨਾਂ ਨੇ ਜ਼ਮੀਨਾਂ ਜਿਹੜੀਆਂ ਨੇ ਇਹ ਜੇ ਕੋਈ ਖਰੀਦੀਆਂ ਵੀ ਨੇ ਤੇ ਸਾਡੇ ਕੋਲੇ ਉਹ ਸਬੂਤ ਨੇ ਕਿ ਜਿਹੜੀਆਂ ਦਰਿਆ ਬੁਰਦ ਜ਼ਮੀਨਾਂ ਹੋ ਗਈਆਂ, ਉਹਨਾਂ ਜ਼ਮੀਨਾਂ ਨੂੰ ਦਰਿਆ ਬੁਰਦ ਹੋਈਆਂ ਨੂੰ ਜਦੋਂ ਅਸੀਂ ਕੋਰਟ 'ਚ ਗਏ ਤੇ ਇਹਨਾਂ ਨੇ ਕੀ ਕੀਤਾ ਵੀ ਉਹ ਸੱਠ ਸੱਠ ਹਜ਼ਾਰ ਨੂੰ ਜ਼ਮੀਨ ਖਰੀਦੀ ਹੈ। ਆ ਪਿੰਡ ਦੇ ਬੰਦੇ ਬੈਠੇ ਨੇ, ਸੱਠ ਸੱਠ ਹਜ਼ਾਰ ਨੂੰ, ਫਿਰ ਅੱਸੀ ਹਜ਼ਾਰ ਨੂੰ, ਫਿਰ ਲੱਖ ਨੂੰ, ਹੁਣ ਕੁਛ ਵਧਾ ਰਿਹਾ। ਉਹ ਦਰਿਆ ਬੁਰਦ ਹੋਈ ਜ਼ਮੀਨ ਇਹਨਾਂ ਨੇ ਖਰੀਦੀ ਆ। ਕਿਉਂ ਖਰੀਦੀ?